ਲਿਖਿਆ ਹਵਾਈ ਅੱਡਾ। ਇਹ ਅਸਲੀ ਜਹਾਜ਼ ਹੈ, ਨਕਲੀ ਜਹਾਜ਼ ਨਹੀਂ। ਇਹ ਰਾਜਸਥਾਨ ਤੋਂ ਸ਼ਾਇਦ ਲਿਆਂਦਾ ਵਾ, ਟਰੱਕ ਵਗੈਰਾ ਤੇ ਲੱਦ ਕੇ। ਬਣਨਾ ਵਾ, ਜਿਹਦੇ ਵਿੱਚ ਖਾਣ ਪੀਣ ਨੂੰ ਸਾਨੂੰ ਮਿਲੂਗਾ ਤੇ ਸਾਨੂੰ ਐਂ ਲੱਗੂਗਾ ਕਿ ਵਾਕਿਆ ਅਸੀਂ ਹਵਾ 'ਚ ਉੱਡਣ ਡਏ ਆ। ਅਸੀਂ ਆ ਗਏ ਜੀ ਗੁਰਮਤਿ ਸੰਗੀਤ ਅਕੈਡਮੀ। ਬਾਬਾ ਸੁੱਚਾ ਸਿੰਘ ਜੀ, ਜਿਨ੍ਹਾਂ ਨੇ ਜਵੱਦੀ ਟਕਸਾਲ ਚਲਾਈ ਸੀ। ਇੱਥੇ ਕੋਈ ਲੜਕੀ ਇਕੱਲੀ ਨਹੀਂ ਰਹਿ ਸਕਦੀ ਤੇ ਉੱਦਾਂ ਲੜਕੀਆਂ ਸਿੱਖਣ ਇੱਥੇ ਆਉਂਦੀਆਂ ਵਾਂ, ਜਦੋਂ ਕੀਰਤਨ ਦੀ ਕਲਾਸ ਜਿਹੜੀ ਹੁੰਦੀ ਤਕਰੀਬਨ। ਥੱਲਿਓਂ ਪੈਰਾਂ ਨਾਲ ਵਜਾਓ, ਹੈਂ, ਉੱਤੋਂ ਆ। ਅੱਜ ਅਸੀਂ ਚੱਲੇ ਹਾਂ ਜੀ ਉਸਤਾਦ ਜੀ ਕੋਲ ਤੰਤੀ ਸਾਜ਼ਾਂ ਦੀ ਕਲਾਸ ਲਾਉਣ। ਸਾਹਿਬ ਦੀ ਕਲਾਸ ਹੈ, ਤੰਤੀ ਸਾਜ਼ਾਂ ਦੀ ਕਲਾਸ। ਤੇ ਆ ਜਾਓ ਫਿਰ ਚੱਲੀਏ। ਇਹ ਆ ਜੀ ਏਅਰਪੋਰਟ, ਮਤਲਬ ਬਣ ਰਿਹਾ। ਮਤਲਬ ਇਸ ਏਅਰਪੋਰਟ ਤੇ ਇੱਕੋ ਹੀ ਜਹਾਜ਼ ਹੋਊਗਾ ਤੇ ਉੱਡੂਗਾ ਨਹੀਂ, ਬਸ ਇਹਦੇ ਵਿੱਚ ਬਹਿ ਕੇ ਤੁਸੀਂ ਰੋਟੀ ਖਾ ਸਕਦੇ ਹੋ। ਮਤਲਬ ਫੀਲਿੰਗ ਲੈ ਸਕਦੇ ਜੇ ਜਹਾਜ਼ ਦੀ। ਇਹ ਅਸਲੀ ਜਹਾਜ਼ ਆ ਇਹ। ਇਹ ਰਾਜਸਥਾਨ ਤੋਂ ਲਿਆਂਦਾ ਗਿਆ ਜਹਾਜ਼, ਅਸਲੀ ਜਹਾਜ਼ ਆ। ਇਹਨੂੰ ਇੱਥੇ ਫਿੱਟ ਕਰ ਦਿੱਤਾ ਗਿਆ ਪੱਕਾ। ਇੱਥੇ ਆਣ ਕੇ ਤੁਸੀਂ ਇਹ ਟਿਕਟ ਕਟਾਓ, ਜਹਾਜ਼ ਵਿੱਚ ਬੈਠੋ ਤੇ ਰੋਟੀ ਖਾਓ ਤੇ ਘਰ ਨੂੰ ਜਾਓ। ਬਸ ਇੰਨੀ ਕੁ ਫੀਲਿੰਗ ਲੈ ਸਕਦੇ ਤੁਸੀਂ। ਤੇ ਬਹੁਤ ਵਧੀਆ ਜੇ ਬਣ ਰਿਹਾ ਵਾ, ਤਿਆਰੀ ਚੱਲ ਰਹੀ ਆ, ਵੇਖੋ ਬਾਹਰ ਅੰਦਰ ਸਾਰੀ। ਤੇ ਜਦੋਂ ਤਿਆਰ ਹੋ ਗਿਆ ਉਦੋਂ ਫਿਰ ਵੇਖਣ ਯੋਗ ਹੋਊਗਾ। ਉੱਤੇ ਲਿਖਿਆ ਹਵਾਈ ਅੱਡਾ। ਇਹ ਅਸਲੀ ਜਹਾਜ਼ ਹੈ, ਨਕਲੀ ਜਹਾਜ਼ ਨਹੀਂ। ਇਹ ਰਾਜਸਥਾਨ ਤੋਂ ਸ਼ਾਇਦ ਲਿਆਂਦਾ ਵਾ, ਟਰੱਕ ਵਗੈਰਾ ਤੇ ਲੱਦ ਕੇ। ਤੇ ਇਹਦੇ ਵਿੱਚ ਰੈਸਟੋਰੈਂਟ ਬਣੂਗਾ। ਲੋਕੀ ਬਾਹਰੋਂ ਟਿਕਟ ਕਟਾਉਣਗੇ, ਅੰਦਰ ਜਾਣਗੇ, ਅੰਦਰ ਜਾ ਕੇ ਖਾ ਪੀ ਕੇ ਬਾਹਰ ਆਉਣਗੇ, ਜਾਣੀ ਕਿ ਜਹਾਜ਼ ਦੇ ਵਿੱਚ ਬਹਿ ਕੇ ਇੱਕ ਫੀਲਿੰਗ ਲੈਣਗੇ ਜਹਾਜ਼ ਦੀ ਕਿ ਅਸੀਂ ਜਹਾਜ਼ 'ਚ ਬੈਠੇ ਹਾਂ। ਤੇ ਬਾਕੀ ਕੋਈ ਖਾਸ ਨਹੀਂ ਇਹਦੇ ਬਾਰੇ, ਜੇ ਮਤਲਬ ਇਹਦੇ ਵਿੱਚ ਰੈਸਟੋਰੈਂਟ ਬਣਨਾ ਵਾ, ਜਿਹਦੇ ਵਿੱਚ ਖਾਣ ਪੀਣ ਨੂੰ ਸਾਨੂੰ ਮਿਲੂਗਾ ਤੇ ਸਾਨੂੰ ਐਂ ਲੱਗੂਗਾ ਕਿ ਵਾਕਿਆ ਅਸੀਂ ਹਵਾ 'ਚ ਉੱਡਣ ਡਏ ਹਾਂ। ਇਹੋ ਜਿਹਾ ਸਿਸਟਮ ਇਹ ਬਣਾ ਦੇਣਗੇ। ਲੋਕੇਸ਼ਨ ਇਹਦੀ ਦੱਸ ਦਿੰਦੇ ਆ। ਆਹ ਦੇਖੋ ਜੰਡਿਆਲਾ ਗੁਰੂ, ਉਹ ਜਿਹੜਾ ਜੰਡਿਆਲਾ ਤਰਨਤਾਰਨ ਰੋਡ ਉੱਥੋਂ, ਤੇ ਉੱਥੋਂ ਇੱਧਰ ਨੂੰ ਆਉਣਾ ਵਾ ਅੰਮ੍ਰਿਤਸਰ ਵਾਲੇ ਬੰਨੇ ਨੂੰ ਤੇ ਲਾਗੇ ਹੀ ਆ। ਤੇ ਆਹ ਸਿੱਧਾ ਚੱਲ ਜਾਂਦੀ ਆ ਅੰਮ੍ਰਿਤਸਰ ਵੱਲ ਨੂੰ ਸੜਕ। ਤੇ ਮਿਲਦੇ ਆ ਜੀ ਅੱਗੇ ਜਾ ਕੇ ਤੁਹਾਨੂੰ। ਅਸੀਂ ਆ ਗਏ ਜੀ ਗੁਰਮਤਿ ਸੰਗੀਤ ਅਕੈਡਮੀ, ਬਾਬਾ ਸੁੱਚਾ ਸਿੰਘ ਜੀ ਗੁਰਮਤਿ ਸੰਗੀਤ ਅਕੈਡਮੀ, ਜੰਡਿਆਲਾ ਗੁਰੂ, ਅਮਰਕੋਟ ਜੰਡਿਆਲਾ ਗੁਰੂ, ਮਿਹਰਬਾਨਪੁਰੇ ਦੇ ਲਾਗੇ। ਵਾਹਿਗੁਰੂ। ਹੋਰ ਜੀ ਸਿੰਘ ਸਾਹਿਬ? ਵਧੀਆ, ਖਾਲਸਾ ਵਾਹਿਗੁਰੂ ਜੀ ਫਤਿਹ। ਲਓ ਜੀ, ਇੱਧਰ ਗੋਂਗਲੂ ਮੂਲੀਆਂ ਬੀਜਤੇ ਹੈ, ਟਮਾਟਰ ਵੀ। ਕਿਆ ਬਾਤ ਹੈ।
ਇਹ ਦੂਸਰਾ ਬੰਨਾ ਅਕੈਡਮੀ ਦਾ, ਇਹ ਬਾਅਦ ਵਿੱਚ ਜਗ੍ਹਾ ਲਈ ਸੀ, ਇਹ ਤੁਹਾਨੂੰ ਵਿਖਾਈ ਸੀ ਇੱਕ ਵਲੌਗ 'ਚ। ਲੈਟਰਿਨ ਬਾਥਰੂਮ ਇੱਥੇ ਬਣੇ ਨੇ ਤੇ ਚਾਲੂ ਨੇ। ਬਾਲਣ ਰੱਖਿਆ, ਲੰਗਰ ਹਾਲ ਆ ਇੱਥੇ, ਜਦੋਂ ਕੋਈ ਪ੍ਰੋਗਰਾਮ ਹੁੰਦਾ ਉਦੋਂ ਲੰਗਰ ਵੀ ਲਾਉਂਦੇ ਆ। ਤੇ ਕਮਰੇ ਬਣਾਏ, ਸਿੰਘ ਰਹਿੰਦੇ ਵੀ ਆ। ਬਾਬਾ ਸੁੱਚਾ ਸਿੰਘ ਜੀ, ਜਿਨ੍ਹਾਂ ਨੇ ਜਵੱਦੀ ਟਕਸਾਲ ਚਲਾਈ ਸੀ, ਉਹ ਜਵੱਦੀ ਟਕਸਾਲ ਦੇ ਬਾਨੀ। ਉਸਤਾਦ ਸੁਖਵੰਤ ਸਿੰਘ ਜੀ, ਬਾਬਾ ਸੋਹਣ ਸਿੰਘ ਜੀ, ਉਸਤਾਦ ਜਸਪਾਲ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ। ਇਹ ਅਕੈਡਮੀ ਰਾਹ ਦੇ ਉੱਤੇ ਆ ਬਿਲਕੁਲ। ਜਦੋਂ ਆਪਾਂ ਟੋਲ ਪਲਾਜ਼ੇ ਲਾਗੋਂ ਮਿਹਰਬਾਨੀਪੁਰੇ ਤੋਂ ਆਉਂਦੇ ਆ ਤੇ ਆਹ ਸੜਕ ਸਿੱਧੀ ਇੱਧਰ ਨੂੰ ਅੱਗੇ ਅਮਰਕੋਟ ਤੋਂ ਗਾਂਹ ਲੰਘ ਜਾਂਦੀ ਹੈ। ਲਾਗੇ ਲਾਗੇ ਪੈਲੀਆਂ, ਇਹ ਅਕੈਡਮੀ ਆ ਤੇ ਅਕੈਡਮੀ ਦੇ ਅਗਲੇ ਬੰਨੇ ਵੀ ਖਾਲੀ ਥਾਂ ਤੋਂ ਅੱਗੇ ਥੋੜ੍ਹੇ ਜਿਹੇ ਘਰ ਹੈਗੇ ਸ਼ਾਇਦ, ਉਹ ਵੀ ਬਾਅਦ ਚੋਂ ਪਾਏ, ਪਹਿਲਾਂ ਅਕੈਡਮੀ ਬਣੀ। ਇਹ ਅਕੈਡਮੀ ਦੇ ਉੱਪਰਲੇ ਬੰਨੇ ਆ ਮੈਂ, ਉਹ ਥੱਲੇ ਦੇਖੋ ਕਾਰ ਲੱਗੀ ਆ। ਪਿੰਡ ਅਮਰਕੋਟ ਜਿਹੜਾ ਦੂਰ ਆ, ਉਹ ਵੇਖੋ, ਇਹ ਅਮਰਕੋਟ ਪਿੰਡ ਆ। ਤੇ ਉਹ ਭੱਠਾ ਇੱਕ ਨਜ਼ਰ ਆ ਰਿਹਾ ਤੁਹਾਨੂੰ। ਆਹ ਅਕੈਡਮੀ ਦਾ ਦੂਸਰਾ ਪਾਸਾ। ਮਤਲਬ ਇਹਦੇ ਚਾਰ ਚੁਫੇਰੇ ਪੈਲੀਆਂ ਹੀ ਆ ਤਕਰੀਬਨ। ਉਹ ਡੇਰੇ ਹੈਗੇ ਆ, ਕੁਝ ਆਹ ਘਰ ਹੈਗੇ ਲਾਗੇ। ਆਹ ਦੇਖੋ ਡੇਰੇ। ਤੇ ਆਹ ਜਿਹੜਾ ਪਿਆ ਵਾ ਪੱਥਰ, ਗੋਦਾਮ ਹੈ ਕਿ ਘਰ ਹੈ ਬਣਾਇਆ, ਇਹ ਵੀ ਹੁਣ ਹੀ ਅਜੇ ਹੋਂਦ ਵਿੱਚ ਆਇਆ, ਪਹਿਲਾਂ ਨਹੀਂ ਸੀ। ਤਾਂ ਉਹ ਪਰਲੇ ਬੰਨੇ ਜਿਹੜੇ ਆ, ਉਹ ਵੀ ਅਮਰਕੋਟ ਦੇ ਜਿਹੜੇ ਆ ਬੈਂਕਾਂ ਕਹਿ ਲਓ ਜਾਂ ਹੈ ਨਾ, ਇਹ ਬੈਂਕਾਂ ਵਗੈਰਾ ਹੀ ਆ। ਤਾਂ ਅਕੈਡਮੀ ਦੇ ਵਿੱਚ ਸਿੰਘ ਰਹਿੰਦੇ ਆ ਓਨਲੀ, ਬੀਬੀਆਂ ਦਾ ਰਹਿਣਾ ਇੱਥੇ ਇਹ ਮਨ੍ਹਾ ਵਾ, ਮਤਲਬ ਪੱਕੇ ਤੌਰ ਤੇ ਤੇ ਬਿਲਕੁਲ ਮਨ੍ਹਾ। ਜਿਸ ਤਰ੍ਹਾਂ ਕਿ ਕੋਈ ਬੀਬੀ ਆਉਂਦੀ ਆ, ਕੋਈ ਰਾਤ ਵਗੈਰਾ ਰਹਿਣਾ ਚਾਹੁੰਦੀ ਆ ਨਾ, ਤੇ ਉਹਦੇ ਕਰਕੇ ਆ ਵੀ ਉਹਦਾ ਕੋਈ ਰੀਅਲ ਬ੍ਰਦਰ ਹੋਵੇ ਜਾਂ ਫਾਦਰ ਹੋਵੇ, ਮਦਰ ਹੋਵੇ ਨਾਲ, ਹੈ ਨਾ। ਕੱਲੀ ਲੜਕੀ ਦੇ ਵਾਸਤੇ ਮਤਲਬ ਨਹੀਂ, ਇੱਥੇ ਕੋਈ ਲੜਕੀ ਕੱਲੀ ਨਹੀਂ ਰਹਿ ਸਕਦੀ। ਤੇ ਉੱਦਾਂ ਲੜਕੀਆਂ ਸਿੱਖਣ ਇੱਥੇ ਆਉਂਦੀਆਂ ਜਦੋਂ ਕੀਰਤਨ ਦੀ ਕਲਾਸ ਜਿਹੜੀ ਹੁੰਦੀ ਤਕਰੀਬਨ, ਜਿਸ ਤਰ੍ਹਾਂ ਕਿ ਬਿੰਦੂ ਉਸਤਾਦ ਜੀ ਦੀ ਕਲਾਸ ਹੈ, ਉਹ ਹੁੰਦੀ ਹੈ ਬੁੱਧਵਾਰ, ਜਿਸ ਤਰ੍ਹਾਂ ਕਿ ਅੱਜ ਬੁੱਧਵਾਰ ਹੈ। ਤੇ ਜਿਹੜੀ ਐਤਵਾਰ ਹੁੰਦੀ ਹੈ ਕਲਾਸ ਤਬਲੇ ਹਾਰਮੋਨੀਅਮ ਦੀ, ਜੋ ਉਸਤਾਦ ਜਸਪਾਲ ਸਿੰਘ ਜੀ ਆਉਂਦੇ ਇੱਥੇ ਸਿਖਾਉਣ ਵਾਸਤੇ, ਤੇ ਉਦੋਂ ਲੜਕੀਆਂ ਵੀ ਸਿੱਖਣ ਆਉਂਦੀਆਂ, ਲੜਕੇ ਬਾਹਰੋਂ ਵੀ ਸਿੱਖਣ ਆਉਂਦੇ ਆ। ਤੇ ਇੱਥੇ ਵਾਲੇ ਮੁੰਡੇ ਜਿਹੜੇ ਰਹਿੰਦੇ ਇੱਥੇ ਸਿੰਘ, ਉਹ ਵੀ ਸਿੱਖਦੇ ਆ। ਜਿਹੜੇ ਇੱਥੇ ਸਿੰਘ ਰਹਿੰਦੇ, ਉਹਨਾਂ ਨੂੰ ਗੁਰਬਾਣੀ ਦੀ ਸੰਥਿਆ ਵੀ ਕਰਾਈ ਜਾਂਦੀ ਆ, ਤੰਤੀ ਸਾਜ਼ ਵੀ ਸਿਖਾਏ ਜਾਂਦੇ ਆ। ਤੇ ਕੋਈ ਵੀ ਪੈਸਾ ਕਿਸੇ ਤੋਂ ਵੀ ਨਹੀਂ ਲਿਆ ਜਾਂਦਾ ਇੱਥੇ। ਜਿਸ ਤਰ੍ਹਾਂ ਕਿ ਕੋਈ ਬਾਹਰੋਂ ਸਿੱਖਣ ਆਵੇ ਜਾਂ ਇੱਥੇ ਰਹਿੰਦਾ, ਕਿਸੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਪੈਸਾ ਨਹੀਂ ਲਿਆ ਜਾਂਦਾ, ਬਿਲਕੁਲ ਸੇਵਾ ਦੇ ਵਿੱਚ। ਆਪਣੀ ਮਰਜ਼ੀ ਨਾਲ ਤੁਸੀਂ ਕੋਈ ਲੰਗਰ ਵਿੱਚ ਸੇਵਾ ਪਾਉਣੀ ਚਾਹੁੰਦੇ ਹੋ ਜਾਂ ਉੱਦਾਂ ਕੋਈ ਵੀ ਸੇਵਾ ਕਰੋ, ਉਹ ਤੁਹਾਡੀ ਮਰਜ਼ੀ ਕਰ ਸਕਦੇ ਜੇ, ਪਰ ਨਿੱਜੀ ਤੌਰ ਤੇ ਕਿਸੇ ਤੋਂ ਪੈਸੇ ਨਹੀਂ ਲਏ ਜਾਂਦੇ। ਪਹਿਲੀ ਮੰਜ਼ਿਲ ਦਾ ਨਜ਼ਾਰਾ।
ਇੱਧਰ ਸਤਿਗੁਰੂ ਸੱਚੇ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੈ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਇਹ ਆ ਜੀ ਅਕੈਡਮੀ, ਜਿੱਥੇ ਬੈਠ ਕੇ ਬੱਚਿਆਂ ਨੂੰ ਕੀਰਤਨ ਸਿਖਾਇਆ ਜਾਂਦਾ, ਤਬਲਾ ਸਿਖਾਇਆ ਜਾਂਦਾ ਤੇ ਤੰਤੀ ਸਾਜ਼ ਵੀ। ਉੱਪਰ ਸਾਰੀਆਂ ਜਿਹੜੇ ਸਨਮਾਨ ਚਿੰਨ੍ਹ ਉਸਤਾਦ ਜੀ ਨੂੰ ਮਿਲੇ ਨੇ, ਸੁਖਵੰਤ ਉਸਤਾਦ ਜੀ ਨੂੰ, ਇਹ ਸਾਰੇ ਰੱਖੇ ਗਏ ਨੇ ਇੱਥੇ। ਉਸਤਾਦ ਜੀ ਦੀ ਫੋਟੋ, ਬਾਬਾ ਸੁੱਚਾ ਸਿੰਘ ਗੁਰਮਤਿ ਸੰਗੀਤ ਅਕੈਡਮੀ। ਇੱਥੇ ਬੈਠ ਕੇ ਉਸਤਾਦ ਜੀ ਕੀਰਤਨ ਸਿਖਾਉਂਦੇ ਨੇ ਬੱਚਿਆਂ ਨੂੰ। ਤੰਤੀ ਸਾਜ਼ ਆ ਵੀ, ਜਿਹੜਾ ਵੀ ਸਾਜ਼ ਆ, ਆਹ ਵੇਖੋ, ਆਹ ਵੇਖੋ, ਉੱਤੇ ਟੰਗਿਆ ਇਹਨੂੰ, ਮਤਲਬ ਆਹ ਰਿਕਾਰਡ ਪਿਆ, ਹਾਰਮੋਨੀਅਮ, ਬਾਬਾ ਸੋਹਣ ਸਿੰਘ ਜੀ। ਇੱਥੇ ਹਰ ਕੋਈ ਜਿਹੜਾ ਤੰਤੀ ਸਾਜ਼ ਇੱਥੇ ਮਿਲ ਜਾਵੇਗਾ ਤੁਹਾਨੂੰ। ਤੇ ਆਹ ਨੇ ਜਸਵੰਤ ਸਿੰਘ ਜੀ ਭਵਰਾ, ਜਿਨ੍ਹਾਂ ਕੋਲ ਉਸਤਾਦ ਜਸਪਾਲ ਸਿੰਘ ਜੀ ਤੇ ਉਸਤਾਦ ਇਹ ਸੁਖਵੰਤ ਸਿੰਘ ਜੀ ਕੀਰਤਨ ਸਿੱਖਦੇ ਰਹੇ ਨੇ। ਇੱਕ ਆਹ ਫੋਟੋ ਬੜੇ ਧਿਆਨ ਨਾਲ ਵੇਖੋ ਜੀ, ਇਹ ਉਸਤਾਦ ਜੀ ਵਾਸਤੇ ਦਾਸ ਨੇ ਕਵਿਤਾ ਲਿਖੀ ਸੀ, ਯਾਨੀ ਕਿ ਮੈਂ, ਕਵੀ ਪ੍ਰਗਟ ਸਿੰਘ ਵਡਾਲਾ ਨੇ। ਮੇਰੀ ਫੋਟੋ ਵੀ ਨਾਲ ਲੱਗੀ ਆ, ਆਹ ਵੇਖੋ। ਤੇ ਉਹ ਫੋਟੋ ਤੁਹਾਨੂੰ ਵਿਖਾਤੀ ਹੈ ਜਿਹੜੀ ਦਾਸ ਨੇ ਕਵਿਤਾ ਲਿਖੀ ਹੈ ਉਸਤਾਦ ਜੀ ਵਾਸਤੇ। ਇਹ ਕੌਣ ਹੈ ਜੋ ਜੰਗਲ ਵਿੱਚ ਮੰਗਲ ਲਾ ਰਿਹਾ ਹੈ, ਥਾਪੜਾ ਦੇ ਕੇ ਭਾਈ ਸੁਖਵੰਤ ਸਿੰਘ ਨੂੰ ਕਲਗੀਆਂ ਵਾਲਾ ਕਲਾ ਵਰਤਾ ਰਿਹਾ ਹੈ। ਇਹ ਕਵਿਤਾ ਲਿਖੀ ਸੀ। ਇਹ ਪੂਰੀ ਕਵਿਤਾ ਉਹ ਲਿਖ ਕੇ ਤੇ ਉਸਤਾਦ ਜੀ ਨੂੰ ਭੇਟਾ ਕੀਤੀ ਸੀ ਤੇ ਬੜੀ ਖੁਸ਼ੀ ਹੋਈ ਸੀ ਕਿ ਚਲੋ ਅਸੀਂ ਉਹਨਾਂ ਵਾਸਤੇ ਕੁਝ ਲਿਖਿਆ ਹੈ। ਹੈ ਤਾਂ ਬੜੀ ਮਹਾਨ ਹਸਤੀ ਨੇ ਉਸਤਾਦ ਜੀ, ਤੇ ਸਾਡੀਆਂ ਕਵਿਤਾਵਾਂ ਦੇ ਮੁਹਤਾਜ ਨਹੀਂ ਆ ਉਹ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਸੁਖਵੰਤ ਉਸਤਾਦ ਜੀ ਤੇ, ਬੜੀ ਮਹਾਨ ਸ਼ਖਸੀਅਤ ਨੇ। ਤੇ ਤੁੱਛ ਮਾਤਰ ਜਿਹੀ ਕੋਸ਼ਿਸ਼ ਕੀਤੀ ਸੀ ਤੇ ਉਹਨਾਂ ਨੇ ਪ੍ਰਵਾਨ ਕੀਤੀ, ਬੜੀ ਖੁਸ਼ੀ ਹੋਈ। ਸੋ ਥੱਲੇ ਚੱਲਦੇ ਹਾਂ, ਤੁਹਾਨੂੰ ਹੁਣ ਉਸਤਾਦ ਜੀ ਦੀ ਜਿਹੜੀ ਉਹ ਕਲਾਸ ਲੱਗੀ ਉਹ ਵਿਖਾਉਂਦੇ ਹਾਂ। ਉਸ ਤੋਂ ਬਾਅਦ ਇਸ ਵਲੌਗ ਦੀ ਆਪਾਂ ਸਮਾਪਤੀ ਕਰਦੇ ਹਾਂ। ਮੈਂ ਤੁਹਾਨੂੰ ਆਹ ਵੇਖੋ ਜੀ, ਇਹ ਪੈਰਾਂ ਨਾਲ ਚੱਲਦਾ, ਥੱਲਿਓਂ ਪੈਰਾਂ ਨਾਲ ਵਜਾਓ, ਹੈਂ, ਉੱਤੋਂ ਆ। ਬਾਹਰ ਵੀ ਸਾਜ਼ ਰੱਖੇ ਹੋਏ ਨੇ, ਸਰੰਦਾ, ਤਾਊਸ, ਪਖਾਵਜ।
ਲਿਖੀ ਤੇਰੇ ਕੋਲ?
ਉਹ ਗਾ ਮ ਪ ਮ ਗਾ ਮ ਗ ਰੇ ਦਾ ਨੀ ਨੀ ਦਾ ਪ ਮ ਪ ਗਾ ਮ ਪ ਮ ਗਾ ਮ ਗ ਦਾ ਗ ਗ ਰੇ ਦਾ ਨੀ ਦਾ ਨੀ ਨੀ ਦਾ ਪ ਮ, ਉਹ ਤੇ ਇਹ ਘੱਟ ਹੈਗੀ ਤਾਣ ਹੈਗੀ ਹੈ। ਤੇ ਅਗਲੇ ਇਹ ਤੇ ਉਹ ਤੂੰ ਫਿਰ ਕੌਣ ਗਾ ਰੇ ਗਾ ਮ ਪ ਮ ਗਾ ਮ ਗ ਰੇ ਨੀ ਰੇ ਗਾ ਮ ਪ ਗਾ ਮ ਪ ਮ ਗਾ ਮ।
ਸੋ ਇੱਥੇ ਕਰਦੇ ਹਾਂ ਜੀ ਸਮਾਪਤੀ ਇਸ ਵਲੌਗ ਦੀ। ਅਗਲੇ ਕਿਸੇ ਵਲੌਗ ਵਿੱਚ ਫੇਰ ਮਿਲਦੇ ਹਾਂ ਜੀ। ਦੱਸਿਓ ਅੱਜ ਦੀ ਸੈਰ ਬਾਰੇ, ਸ਼ੇਅਰ ਲਾਈਕ ਜ਼ਰੂਰ ਕਰ ਦਿਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।